ਲੈ ਵੀਰੇ ਅੱਜ ਆਏ ਆਪਾਂ ਮੋਗਾ ਮੰਡੀ ਤੇ ਦੋਨੋਂ ਦੋ ਗਾਂਆਂ ਦਿਖਾ ਮਾਗੇ ਇਸ ਵੀਡੀਓ ਦੇ ਵਿੱਚ ਦੋਨੇ ਕਿਆ ਬਾਤ ਦੇਖ ਲੋ ਕਰੋ ਚੈੱਕ ਦੋਨੇ ਗਾਈਆਂ ਦੇ ਥੱਲੇ ਇੱਕ ਦੇ ਥੱਲੇ 40 ਲੀਟਰ ਦੁੱਧ ਦੱਸਿਆ ਪਈਆਂ ਨੇ 40 ਦੁਨੀ ਦੋਨਾਂ ਦਾ ਕਿਆ ਥੱਲੇ 80 ਲੀਟਰ ਦੁੱਧ ਹੈ ਜਿੰਨਾ ਦਾ ਰੇਟ 3 ਲੱਖ ਤੋਂ ਥੱਲੇ ਬਣੂਗਾ ਮੰਗਦੇ ਭਾਈ 3 ਲੱਖ ਨੇ 3 ਤੋਂ ਥੱਲੇ ਬਣ ਜਾਊਗਾ ਤੇ ਕਿਹੜੀ 5 ਲੱਖ ਦੀ ਮਹਸਾ ਉਹ ਦਿੰਦੀ ਹੈ ਕਿ 16 17 ਲੀਟਰ ਦੁੱਧ ਤੇ ਇਹ ਬੰਦਿਆਂ ਨੇ ਦੋਨੇ 3 ਲੱਖ ਚ ਕਮੈਂਟ ਕਰਕੇ ਦੱਸੋ ਵੀ ਗਾਈਆਂ ਚ ਪੈਦਾ ਜਾਂ ਮੱਝ ਚ ਪੈਦਾ ਹੈ। ajo ਬਾਈਆਂ ਨਾਲ ਗੱਲ ਕਰਾਉਨੇ ਆ ਬਡੇ ਰਹੋ ਮਾਲਵਾ ਬਲੌਗਰ YouTube ਚੈਨਲ ਨਾਲ ਅਹ ਜੀਆਂ ਵੀਡੀਓ ਦੇਖਣ ਦੇ ਖਾਤਰ ਚੱਲਦੇ ਆ ਬਾਈ ਸਤਿ ਸ੍ਰੀ ਅਕਾਲ ਬਾਈ ਸਤਿ ਸ੍ਰੀ ਅਕਾਲ ਕਿਹੜਾ ਪਿੰਡ ਤੇਰਾ ਪਿੰਡ ਖਮਾਣੋ ਜੀ ਹੈਂ ਖਮਾਣੋ ਖਮਾਣੋ ਇਹ ਕਿਹੜੇ ਜਿਲ੍ਹੇ ਚ ਰਹੇ ਹੋ ਜਿਲ੍ਹਾ ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਚ ਤੇ ਕਿੱਦੇ ਸੂਈ ਹੈ ਤੜਕੇ ਸੂਈ ਹੈ ਜੀ ਤੜਕੇ ਫੇਰ ਤੇ ਆਹ ਮਗਰ ਬੱਚਾ ਬੱਚਾ ਹੈ ਜੀ ਇਹ ਐਫਸੀ ਚ ਪੈਂਦੇ ਆ ਹਾਂ ਜੀ ਪੈਂਦੇ ਆ ਅੱਛਾ ਤੇ ਕਿੰਨੇ ਦਿਨਾਂ ਦੀ ਸੂਈ ਤੜਕੀ ਤੜਕੀ ਸੂਈ ਆ ਅੱਛਾ ਦੋ ਤਾ ਹੁਣ ਕਿੰਨਾ ਕੱਢੂ ਤੇ ਪਿਛਲੇ ਸਾਲ ਦਾ ਕਿੰਨਾ ਦੂ 40 ਪਲੱਸ ਕਰੋਗੇ ਪਿਛਲੇ ਸਾਲ ਦਾ ਕਿਰ ਘਟਾ 35 ਲੀਟਰ ਤਰਗਾੜਾ ਪਾਇਲਰ ਦਾ 6 ਦੰਦ ਆਉਂਦਾ ਹੁਣੇ 6 ਦੰਦ ਆਉਂਦਾ ਹਾਂਜੀ ਅੱਛਾ ਸੂਏ ਦੂਜੇ ਸੂਏ ਦੂਜੇ ਸੂਏ 6 ਦੰਦ ਠੀਕ ਐਕਟਿਵ ਰਿਕਾਰਡ 40 ਤੇ ਜਾਓ 40 ਪਲੱਸ ਕਰੋਗੇ ਕਰੋ ਹਾਂਜੀ ਹਾਂ 40 ਪਲੱਸ ਕਰੋ ਕਿੱਥੋਂ ਤੱਕ ਛੱਡੇਗਾ ਅਸੀਂ ਨਹੀਂ ਛੱਡਾਂਗੇ 1.80 ਲੱਖ 80 ਥੀ ਠੀਕ ਹੈ ਤੇ ਮੌਕੇ ਤੇ ਕੁਦੈਨ ਲੈਣ ਵਾਲੀ ਗੱਲ ਮਾਨਤਨ ਹੋ ਜੂਗਾ ਬਿੱਲੇ ਬਾਲੂ ਕਰ ਲੋ ਚੱਕ ਇੱਕ ਅੱਛੀ ਜਿਹੀ ਬਾਈ ਕਹਿੰਦਾ ਮੌਕੇ ਤੇ ਮਾਨਤਨ ਹੋ ਜੂਗਾ ਸਾਰੇ ਇੱਕ ਤਾਂ ਬੋਲ ਦੇ ਮੋਬਾਈਲ ਨੰਬਰ ਬੋਲ 7814394831 ਇੱਕ ਵਾਰੀ ਫੇਰ 7814394831 ਠੀਕ ਹੈ ਜੀ ਐੜਾ ਹੀ ਹੈ ਦਿਖਾਉਂਦੇ ਆਂਗੇ ਅੱਜ ਆਇਆ ਜਗਰੋਂ ਮੰਡੀ ਤੇ ਮਾੜੀ ਧੁੱਪ ਪੈਂਦੀ ਆ ਕੈਮਰੇ ਤੇ ਧੁੰਦਲੀ ਬਣੂ ਆਏ ਮੋੜ ਲਿਆ ਵੀਡੀਓ ਤੇ ਗਾਈ ਦਾ ਪੰਜ ਚਾਰ ਦਿਨ ਖਾਉਂਿਆ ਤੁਨੂੰ ਵੀ ਬਿਆਮਾ ਬਿਲਕੁਲ ਸਰਾਗਾ ਲਵਾਤੀ ਆ ਇੱਕ ਦੂਰੋਂ ਦਿਖਾ ਦੇ ਇੱਕ ਵਾਰੀ ਤੇ ਪੰਜ ਚਾਰ ਦਿਨਾਂ ਦੀ ਖੱਚੀ ਆ ਤੇ ਲੈ ਵਾ ਲੂਆ ਕਰੋ ਚੈਹੇ ساری ਡਿਟੇਲ ਬਾਈ ਤੋਂ ਲੈ ਕੇ ਦੱਸਦਾ ਮੈਂ ਵੀ ਕਿੰਨੇ ਲੀਟਰ ਪਿਛਲੇ ਸਾਲ ਦਿੱਤਾ ਤੇ ਕਿੰਨਾ ਹੋਣਾ ਤੇ ਸਾਰੀ ਡਿਟੇਲ ਲੈ ਕੇ ਬਾਈ ਤੋਂ ਦੱਸੂਗਾ ਸਸਰੀਗਾਲ ਬਾਈ ਕਿਹੜਾ ਪਿੰਡ ਆਪਣਾ ਜੀਦਾ ਪਿੰਡ ਆ ਜੀਦਾ ਜਿੰਦਾ ਜਿਹੜਾ ਅੱਛਾ ਜੀਦਾ ਉਹ ਨਾਲ ਮੰਡੀ ਕੋਲੇ ਭਲਾਈ ਜਾਣੇ ਕੋਲੇ ਭਲਾਈ ਜਾਣੇ ਵਿੱਚ ਦੀ ਜਗ੍ਹਾ ਭਲਾਈ ਜਾਣੇ ਕੋਲੇ ਹਾਂ ਬਾਜੀ ਖਾਨੇ ਦੇ ਨਾਲ ਅ ਕੰਮੇ ਸੂਆ ਹੁਣ ਇਹ ਪੱਛੀ ਇਹ ਤੀਜਾ ਸੂਗੀ ਤੀਜੇ ਆ ਹਾਂ ਤੀਜੇ ਸੂਆ ਅੱਛਾ ਪਿਛਲੇ ਸਾਲ ਦਾ ਇਹਦਾ ਕੀਰ ਕਾਟਾ ਕੈਂਦਾ 40 ਕਿਲੋ ਦੁੱਧ ਦਿੱਤਾ 40 ਕਿਲੋ ਜਮਾ ਪੂਰਾ ਤੋਲ ਕੇ ਹੁਣ ਇਹ ਕੈ ਦਿਨਾਂ ਦੀ ਕੱਚੀ ਆ ਬਸ 5-4 ਰੋਜ਼ ਹੀ ਬਾਕੀ 5-4 ਦਿਨ ਅੱਛਾ 40 ਕਿਲੋ ਪਿਛਲੇ ਸਾਲ ਦਿੱਤਾ ਤੇ ਐਸਤੀ ਤਾਂ ਫਿਰ ਵਧੂਗੀ ਆ ਉਹ ਤਾਂ ਸੇਵਾ ਦੀ ਗੱਲ ਆ ਹਾਂ ਉਹ ਤਾਂ ਪਰ ਆਪ ਦਾ ਸਾਰੇ ਹੁੰਦਾ ਤੇ ਵੀ ਜੇ ਕੋਈ ਪਾਊਗਾ ਬੰਦਾ ਤਾਂ ਕੱਢ ਲੂਗਾ ਹਾਂ ਇਹ ਕਿਹੜੀ ਨਸਲ ਨਸਲ ਕਿਹੜੀ ਹੈ ਪੰਜਾਬ ਵਾਲੀ ਜਰਸੀ ਹੈ ਪੰਜਾਬ ਵਾਲੀ ਜਰਸੀ ਹਾਂਜੀ ਤੇ ਇਹਦੇ ਸੀਮਨ ਕਿਹੜਾ ਭਰਿਆ ਹੋਇਆ ਹੁਣ 6x ਸੀਮਨ ਠੀਕ ਆ ਭਰੇ ਅੱਛਾ ਕਿੰਨੇ ਦਾ ਕਿੰਨੇ ਦਾ ਭਰਾ ਸੀ ਹਾਂਜੀ 5000 ਰੁਪਿਆ ਲਿਆ 2000 ਲੈ ਤਾਈ ਹਾਂਜੀ ਹੁਣ ਕਿੰਨੇ ਦੀ ਵੇਚੇਗਾ ਇਹਦੀ 115 ਡਿਮਾਂਡ ਕਰਦੇ ਇੱਕ 15 ਹਾਂਜੀ ਤੇ ਮੌਕੇ ਤੇ ਹੋ ਜਾਊਗਾ ਹਾਂ ਕਰ ਦਾਂਗੇ ਮੌਕੇ ਤੇ ਕਰ ਦਿਆਂਗੇ ਹਾਂਜੀ ਮੋਬਾਈਲ ਨੰਬਰ ਬੋਲ ਦਿਓ 94630 94677 ਠੀਕ ਆ ਬਾਈ ਨਾ ਸਪਰ ਕਰਿਓ ਤੇ ਆਓ ਬਟੀਆਂ ਵੀ ਦੋਨੇ ਆਪਣੀਆਂ ਹਾਂਜੀ ਹਾਂਜੀ ਠੀਕ ਉਹਨਾਂ ਨਾਲ ਵੀ ਗੱਲ